ਇਹ ਇੰਨਾ ਭਿਆਨਕ ਰੋਗ ਆ ਨਾ, ਜਿਹਨੂੰ ਹੁੰਦਾ ਉਹ ਹੀ ਇਹਦਾ ਦੁੱਖ ਜਾਣ ਸਕਦਾ। ਰਾਤ ਨੂੰ ਬੰਦੇ ਕੋਲ ਸੁੱਤਾ ਨਹੀਂ ਜਾਂਦਾ, ਸਵੇਰੇ ਕੋਈ ਕੰਮ ਨਹੀਂ ਹੁੰਦਾ, ਨਾ ਤੁਰ ਫਿਰ ਹੁੰਦਾ ਸਹੀ ਢੰਗ ਨਾਲ। ਤੇ ਐਸੇ ਦਰਦ ਤੋਂ ਪੀੜਤ ਅੱਜ ਸਾਡੇ ਕੋਲ ਪਹੁੰਚੇ ਨੇ ਬਖਤੌਰ ਸਿੰਘ ਜੀ ਫੋਰਮੈਨ। ਇਹਨਾਂ ਨੂੰ ਵੀ ਪਿਛਲੇ ਕਈ ਸਾਲਾਂ ਤੋਂ ਕਮਰ ਦਰਦ ਸੀ। ਇਹਨਾਂ ਨੇ ਹਰ ਜਗ੍ਹਾ ਤੇ ਇਲਾਜ ਕਰਾਇਆ। ਅਸੀਂ ਪੁੱਛਾਂਗੇ ਕਿੱਥੇ ਕਿੱਥੇ ਗਏ, ਕੀ ਇਲਾਜ ਕਰਾਇਆ ਇਹਨਾਂ ਨੇ ਤੇ ਕਿੱਥੇ ਆ ਕੇ ਠੀਕ ਹੋਏ। ਹਾਂਜੀ ਫੋਰਮੈਨ ਜੀ,
ਸਾਰਿਆਂ ਨੂੰ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਉਧਰ ਬੁਲਾਓ। ਸਤਿ ਸ਼੍ਰੀ ਅਕਾਲ ਜੀ।
ਇੱਦਾਂ ਸਭ।
ਹਾਂਜੀ ਫੋਰਮੈਨ ਜੀ, ਤੁਸੀਂ ਦੱਸੋ ਕਿ ਤੁਸੀਂ ਆਪਣੇ ਇਲਾਜ ਵਾਸਤੇ ਕਿੱਥੇ ਕਿੱਥੇ ਗਏ?
ਮੈਂ ਮਹਾਰਾਸ਼ਟਰ ਗਿਆ, ਇੱਥੇ ਹੋਰ ਮਸ਼ੀਨਾਂ ਗੜਦੀ ਵਾਲ ਗਿਆ, ਮਸ਼ੀਨ ਚਲਾਉਂਦੇ ਰਹੇ ਮੈਨੂੰ ਹੋਰ।
ਗੜਦੀ ਵਾਲ ਮਤਲਬ ਮਸ਼ੀਨ ਕਿਹੜੀ ਹੁੰਦੀ ਆ ਉਹ?
ਉਹ ਮਸ਼ੀਨ ਜਿਹੜੀ ਉਹ ਬੈਲਟ ਜਿਹੀ ਲਾਉਂਦੇ, ਖਿੱਚਦੇ ਪਾ ਖਿੱਚ ਪਾਉਂਦੇ ਆ।
ਅੱਛਾ, ਖਿੱਚ ਪਾਉਂਦੇ ਆ।
ਲੱਤਾਂ ਨਾਲ ਪਾਈ ਤੇ ਬਾਹਾਂ ਨਾਲ ਪਾਉਂਦੇ, ਖਿੱਚ ਪਾਉਂਦੇ ਆ।
ਅੱਛਾ, ਬਾਹਾਂ ਨੂੰ ਖਿੱਚ ਪਾਉਂਦੇ ਆ।
ਉੱਥੇ ਵੀ ਗਿਆ, ਨਹੀਂ ਠੀਕ ਹੋਇਆ।
ਉਹਦੇ ਨਾਲ ਕੋਈ ਫਰਕ ਨਹੀਂ ਪਿਆ?
ਨਹੀਂ ਪਿਆ।
ਤੇ ਉਹ ਬਾਅਦ 'ਚ ਮਸ਼ੀਨ 'ਚ ਵੀ ਕਰਦੇ, ਕੀ ਕਰਦੇ ਹੁੰਦੇ ਆ?
ਮਸ਼ੀਨ ਚੋਂ ਲੰਮੇ ਪਾਉਂਦੇ ਬਸ।
ਅੱਛਾ, ਮਸ਼ੀਨ 'ਚ ਲੰਮੇ ਪਾਉਂਦੇ ਆ,
ਹਾਂ, ਲੰਮੇ ਪਾਉਂਦੇ, ਬੈਲਟ ਲਾਉਂਦੇ, ਇੱਥੇ ਲਾਉਂਦੇ ਆ, ਲੱਤਾਂ ਨੂੰ ਲਾਉਂਦੇ ਆ, ਇੱਥੇ ਖਿੱਚਦੇ ਆ, ਖਿੱਚ ਪਾਉਂਦੇ ਆ।
ਲੱਤਾਂ ਨੂੰ ਬੈਲਟ ਲਾਉਂਦੇ ਆ। ਅੱਛਾ, ਉਹਦੇ ਨਾਲ ਨਹੀਂ ਫਰਕ ਪਿਆ। ਤੇ ਮਹਾਰਾਸ਼ਟਰ ਤੁਸੀਂ ਸਪੈਸ਼ਲ ਗਏ ਜਾਂ ਨੌਕਰੀ ਕਰਦੇ?
ਨਹੀਂ ਲੱਗ ਨੌਕਰੀ ਕਰਦਾ ਟਾਟਾ ਕੰਪਨੀ ਵਿੱਚ।
ਟਾਟਾ ਕੰਪਨੀ 'ਚ ਨੌਕਰੀ ਕਰਦੇ ਸੀ।
ਹਾਂਜੀ, ਉੱਥੇ ਵੀ ਬਹੁਤ ਵੱਡਾ ਹਸਪੀਟਲ, ਉੱਥੇ ਦਿਖਾਇਆ, ਨਹੀਂ ਫਰਕ ਪਿਆ।
ਨਹੀਂ ਫਰਕ ਪਿਆ ਤੇ ਉੱਥੋਂ ਛੱਡ ਕੇ ਆ ਗਏ ਨੌਕਰੀ?
ਹਾਂਜੀ, ਉੱਥੇ ਛੱਡ ਕੇ ਆਏ।
ਐਸੇ ਨੌਕਰੀ ਤੋਂ ਛੱਡ ਕੇ ਆ ਗਏ?
ਬਿਲਕੁਲ ਜੀ, ਇੱਥੇ ਛੱਡ ਕੇ ਆਣ ਕੇ ਬਾਕੀ ਹੋਰ ਡਾਕਟਰਾਂ ਨੂੰ ਬਹੁਤ ਵਿਖਾਇਆ ਇੱਥੇ ਮੈਂ।
ਅਤੇ ਜਿਹੜੇ ਲੋਕਲ ਡਾਕਟਰ ਹੁੰਦੇ ਫਾਂਡਿਆਂ ਵਾਲੇ ਜਾਂ ਦੂਜੇ, ਉਹ
ਸਾਰਿਆਂ ਨੂੰ ਵਿਖਾਇਆ ਜੀ ਮੈਂ। ਥੋੜੀ ਇੱਕ ਥੋੜੀ ਨਾ ਕਰਦਾ ਉਹਨੂੰ ਵਿਖਾਇਆ, ਬਾਕੀ ਮੰਨ ਲਿਆ।
ਥੋੜੀ ਨਾਲ ਕੀ ਕਰਦਾ ਸੀ?
ਸੋਈ ਨਾਲ ਖਲਪਾ ਕੇ ਕਿੱਦਾਂ ਕੁੱਟਦਾ ਸੀ ਕਰਕੇ।
ਅੱਛਾ, ਕੁੱਟਦਾ ਸੀ। ਤੇ ਦਵਾਈ ਡੇਲੀ ਦੀ ਕਿੰਨੀ ਕੁ ਖਾ ਲੈਂਦੇ ਸੀ?
ਡੇਲੀ ਦਵਾਈ ਘੱਟ ਤੋਂ ਘੱਟ 1000 ਰੁਪਏ ਦੀ ਹੁੰਦੀ।
ਓ ਹੋ ਹੋ ਹੋ, ਤੇ ਬੜੀ ਦਵਾਈ ਖਾਂਦੇ ਰਹੇ ਤੁਸੀਂ ਡੇਲੀ।
ਤੇ ਮੈਂ ਘੱਟ ਤੋਂ ਘੱਟ 2-2.5 ਲੱਖ ਰੁਪਇਆ ਲਾ ਲਿਆ ਮੈਂ।
ਅੱਛਾ, ਤੇ ਫਰਕ ਨਹੀਂ ਪਿਆ?
ਨਹੀਂ ਫਰਕ।
ਤੇ ਕਿੱਥੇ ਆ ਕੇ ਫਰਕ ਪਿਆ ਤੁਹਾਨੂੰ?
ਬਾਅਦ 'ਚ ਤੁਹਾਡੇ ਵਾਲਾ ਫਰਕ ਹੋਇਆ।
ਹਾਂਜੀ।
ਜਦੋਂ ਅਸੀਂ ਗਰਾਊਂਡ 'ਚ ਪਹੁੰਚੇ ਤੇ ਸਾਨੂੰ yoga ਦੱਸਿਆ ਵੀ ਇੱਦਾਂ ਯੋਗ ਕਰਨੀ ਹੈ। ਮੈਂ ਯੋਗ ਕੀਤਾ, ਕਮ ਸੇ ਕਮ ਮੈਂ ਇੱਕ ਸਾਲ ਹੋਇਆ ਕਰਦੇ ਨੂੰ।
ਹਾਂ।
ਮੈਨੂੰ ਇੱਕ ਮਹੀਨੇ ਬਾਅਦ ਹੀ ਫਰਕ ਪੈ ਗਿਆ।
ਅੱਛਾ, ਇੱਕ ਮਹੀਨੇ ਬਾਅਦ। ਤੇ ਹੁਣ ਚਲੋ ਮੈਂ ਪਤਾ ਮੇਰੇ ਨਾਲ ਰਹਿੰਦੇ ਆਏ ਤੇ ਕਾਫੀ ਦੇਰ ਤੋਂ ਮੇਰੇ ਨਾਲ ਐਕਸਰਸਾਈਜ਼ ਕਰ ਰਹੇ ਆ, ਕਹਿੰਦੇ ਮੈਂ ਛੱਡਣਾ ਹੀ ਨਹੀਂ ਤੁਹਾਨੂੰ, ਤੁਹਾਡੇ ਨਾਲ ਹੀ ਐਕਸਰਸਾਈਜ਼ ਕਰਨੀ ਆ, ਤੇ ਬਿਲਕੁਲ ਸੈੱਟ ਵੀ ਹੋ ਗਏ ਆ। ਅੱਛਾ, ਇਹ ਤੋਂ ਇਲਾਵਾ ਵੀ ਤੁਹਾਡੇ ਕੋਲ ਹੋਰ ਫਾਇਦਾ ਹੋਇਆ?
ਹਾਂਜੀ, ਇਸ ਤੋਂ ਪਹਿਲਾਂ ਮੇਰੇ ਆ ਪੀੜ ਜਾਂਦੀ ਇੱਧਰ ਨੂੰ, ਤਾਂ ਪੈਰ ਤੋਂ ਜਾਂਦਾ ਮੇਰਾ।
ਹਾਂ ਹਾਂ।
ਹੁਣ ਬਿਲਕੁਲ ਸਹੀ ਆ।
ਵੇਖੋ।
ਫਿਰ ਮੈਂ ਬੈਲਟ ਲਾ ਕੇ ਵੀ ਕੰਮ ਕਰਦਾ ਸੀ, ਵੈਲਡਿੰਗ ਦਾ ਮੇਰਾ ਕੰਮ ਆ, ਬੈਲਟ ਲਾ ਕੇ ਕੰਮ ਕਰਦਾ। ਅੱਜ ਤੋਂ ਵੇਖੋ ਮੈਂ ਕੋਈ ਬੈਲਟ ਨਹੀਂ ਲਾਉਂਦਾ, ਬਿਲਕੁਲ ਸਹੀ ਆ।
ਅੱਛਾ, ਵੇਖੋ ਜੀ, ਇਹ ਬੰਦੇ ਕੋਈ ਪ੍ਰੋਫੈਸ਼ਨਲ ਐਕਸਰਸਾਈਜ਼ ਵਾਲੇ ਨਹੀਂ ਹੈਗੇ। ਇਹਨਾਂ ਨੇ ਆ ਕੇ ਜਸਟ ਐਕਸਰਸਾਈਜ਼ ਕਰਨੀ ਸ਼ੁਰੂ ਕੀਤੀ, ਜਿਸ ਤਰ੍ਹਾਂ ਦੀ ਮਾੜੀ ਮੋਟੀ ਕਰਦੇ ਸੀ ਕਰਨੀ ਸ਼ੁਰੂ ਕੀਤੀ, ਉਹਦੇ ਨਾਲ ਹੀ ਇਹਨਾਂ ਨੂੰ ਫਰਕ ਪੈਣਾ ਸ਼ੁਰੂ ਹੋ ਗਿਆ। ਪਰ ਰੂਟੀਨ ਬਣਾਈ ਇਹਨਾਂ ਨੇ ਤੇ ਆਏ ਇਕੱਲੇ ਕਮਰ ਦਰਦ ਵਾਸਤੇ ਹੀ। ਇਹਨਾਂ ਦੇ ਪੈਰ ਵੀ ਸੌਂਦੇ ਸੀ, ਜਿੱਦਾਂ ਦੱਸਿਆ, ਉਹ ਵੀ ਠੀਕ ਹੋ ਗਏ। ਗੋਡੇ ਥੋੜੇ ਬਹੁਤੇ ਪੀੜ ਕਰਦੇ, ਉਹ ਵੀ ਠੀਕ ਹੋ ਗਏ। ਤੇ ਸਾਰੀ ਰਾਤ ਨੂੰ ਦੱਸਿਆ ਇਹਨਾਂ ਨੇ ਮੰਜੇ ਤੇ ਪਾਸਾ ਵੱਟਦੇ ਵੀ ਹਾਏ ਹਾਏ ਕਰਦੇ ਸੀ।
ਬਿਲਕੁਲ।
ਇਹ ਉਸ ਤੋਂ ਵੀ ਇਹਨਾਂ ਨੇ ਛੁਟਕਾਰਾ ਪਾ ਲਿਆ। ਛੁਟਕਾਰਾ ਹੁਣ ਕੋਈ ਜਾਦੂ ਮੰਤਰ ਨਾਲ ਨਹੀਂ ਪਾਇਆ, ਐਕਸਰਸਾਈਜ਼ ਕਰਕੇ ਪਾਇਆ। ਤੇ ਐਕਸਰਸਾਈਜ਼ ਆਪ ਹੀ ਕਰਕੇ ਤੁਹਾਨੂੰ ਵਿਖਾਉਣਗੇ ਕਿ ਕਿੱਦਾਂ ਕਰਨੀ। ਸਾਡੇ ਕੋਲ ਆਪਣੇ ਕੋਲ ਹੋਰ ਸਾਧਕ ਵੀ ਹੈਗੇ ਨੇ, ਸ਼੍ਰੀ ਅਸ਼ੋਕ ਕੁਮਾਰ ਜੀ, ਇਹ ਵੀ ਨਾਲ ਨਾਲ ਇਹਨਾਂ ਦੇ ਕਰਨਗੇ। ਤੇ ਚਲੋ ਫੋਰਮੈਨ ਜੀ, ਵਿਖਾਓ ਕਰਕੇ ਵੀ ਕੀ ਕੀ ਕਰਦੇ ਨੇ ਜਿਨ੍ਹਾਂ ਦਾ ਫਰਕ ਪਿਆ ਤੁਹਾਨੂੰ। ਸਭ ਤੋਂ ਪਹਿਲਾਂ ਤਾਂ ਵੇਖੋ, ਮੈਂ ਹੀ ਦੱਸਦਾ ਤੁਹਾਨੂੰ, ਥੋੜਾ ਬਹੁਤਾ ਸਰੀਰ ਨੂੰ ਵਾਰਮ ਅਪ ਜ਼ਰੂਰ ਕਰਨਾ ਵਾ। ਤੇ ਹਲਕਾ ਫੁਲਕਾ ਮੈਂ ਵੀ ਆਪਣੇ ਬੂਟ ਲਾ ਕੇ ਉੱਪਰ ਆ ਜਾਂਦਾ, ਥੋੜਾ ਜਿਹਾ ਬਾਅਦ ਚ ਥੱਲੇ ਹੋ ਜਾਊਗਾ। ਹਾਂ, ਹਲਕਾ ਫੁਲਕਾ ਤਾਂ ਚਲੋ ਮੈਂ ਹੀ ਦੱਸਦਾ ਵੀ ਵਾਰਮ ਅਪ ਕਰਨਾ ਆਪਾਂ ਸਰੀਰ ਨੂੰ, ਵੀ ਗਰਮ ਕਰਨਾ ਵਾ ਹਲਕਾ ਫੁਲਕਾ, ਠੀਕ ਆ। ਉਹ ਤੋਂ ਅਗਲੀਆਂ ਐਕਸਰਸਾਈਜ਼ਾਂ ਫੋਰਮੈਨ ਜੀ ਕਰਨਗੇ, ਪਰ ਸਿਰਫ ਦੋ ਦੋ ਵਾਰੀ ਕਰਕੇ ਵਿਖਾਵਾਂਗੇ, ਨਹੀਂ ਤੇ ਵੀਡੀਓ ਬੜੀ ਲੰਬੀ ਹੁੰਦੀ ਆ। ਇਹ ਆ ਵੀ ਜੇ ਤੁਸੀਂ ਵੀਡੀਓ ਪੂਰੀ ਵੇਖ ਲਈ ਤਾਂ ਤੁਹਾਨੂੰ ਗਰੰਟੀ ਆ ਕਮਰ ਦਰਦ ਨਹੀਂ ਰਹੂਗਾ। ਚਲੋ ਜੀ, ਚਲੋ ਜੀ, ਤੁਸੀਂ ਕਰ ਲੈਣੀ 2-4 ਮਿੰਟ ਤੇ ਹੁਣ ਕਰਦੇ ਆ। ਫੋਰਮੈਨ ਜੀ, ਕਰੋ ਪਹਿਲੀ ਐਕਸਰਸਾਈਜ਼। ਅਸ਼ੋਕ ਜੀ, ਤੁਸੀਂ ਵੀ ਕਰੋ ਨਾਲ ਇਹਨਾਂ ਦੇ। ਵੇਖੋ ਜੀ, ਪਹਿਲੀ ਐਕਸਰਸਾਈਜ਼ ਵਿੱਚ ਅੱਡੀਆਂ ਵੀ ਚੁੱਕਣੀਆਂ ਤੇ ਹੱਥਾਂ ਨੂੰ ਵੀ ਉੱਪਰ ਕਰਨਾ। ਜਿੰਨਾ ਚਿਰ ਰੁਕ ਸਕਦੇ ਰੁਕਣਾ, ਫਿਰ ਦੁਬਾਰਾ ਵੇਖੋ। ਆ ਰਹੀ ਸਭ ਜੀ ਪੂਰੀ? ਠੀਕ ਆ। ਹੁਣ ਕਰੋ ਦੂਜੀ ਐਕਸਰਸਾਈਜ਼। ਵੇਖੋ, ਜਿੰਨਾ ਤੁਸੀਂ ਝੁਕ ਸਕਦੇ ਝੁਕੋਗੇ। ਅੱਛਾ ਫੋਰਮੈਨ ਜੀ, ਪਹਿਲੇ ਦਿਨ ਵੀ ਇੰਨਾ ਝੁਕ ਲੈਂਦੇ ਸੀ?
ਨਹੀਂ,
ਪਹਿਲੇ ਦਿਨ ਕਿੱਥੇ ਤੱਕ ਜਾਂਦਾ ਸੀ? ਪਹਿਲੇ ਦਿਨ ਇੱਥੇ ਤੱਕ ਹੀ ਜਾਂਦਾ ਸੀ। ਚਲੋ ਹੁਣ ਦੂਜੇ ਬੰਨੇ ਕਰੋ। ਜਿੰਨਾ ਆਸਾਨੀ ਨਾਲ ਜਾਇਆ ਜਾਂਦਾ ਓਨਾ ਜਾਣਾ, ਜ਼ੋਰ ਜ਼ਬਰਦਸਤੀ ਕੋਈ ਨਹੀਂ ਕਰਨੀ। ਇਹ ਕੋਈ ਪ੍ਰੋਫੈਸ਼ਨਲ ਬੰਦੇ ਨਹੀਂ ਹੈਗੇ, ਇਹ ਬਿਲਕੁਲ ਨੋਰਮਲ ਜਿਹੇ ਬੰਦੇ ਆ ਜਿਹੜੇ ਆਏ ਆ ਆਪਣੇ ਕਮਰ ਦਰਦ ਠੀਕ ਕਰਨ ਵਾਸਤੇ ਤੇ ਇਹਨਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ। ਹੁਣ ਕਰੋ ਤੀਜੀ ਐਕਸਰਸਾਈਜ਼। ਇਧਰ ਸਾਈਡਾਂ ਨੂੰ ਘੁੰਮੋ ਦੋਵੇਂ ਸਾਈਡਾਂ ਨੂੰ, ਹਾਂ ਹਾਂ, ਇੱਧਰ, ਹਾਂ, ਇੱਧਰ ਗਿਆ ਨਹੀਂ। ਹਾਂ, ਹੁਣ ਕਰਕੇ ਵਿਖਾਓ। ਇੱਥੇ ਰਸਾ ਵੀ ਇੱਧਰ ਰਸਾ। ਹਾਂ, ਚਲ ਕਰੋ। ਜਿੰਨਾ ਜਾਇਆ ਜਾਂਦਾ ਪਿੱਛੇ ਓਨੀ ਕੋਸ਼ਿਸ਼ ਕਰੋ, ਜ਼ਬਰਦਸਤੀ ਨਹੀਂ ਕਰਨੀ। ਪਹਿਲੇ ਦਿਨ ਤੇ ਫੋਰਮੈਨ ਜੀ ਦੱਸੋ ਕਿੰਨਾ ਜਾਂਦੇ ਸੀ ਤੁਸੀਂ?
ਪਹਿਲਾਂ ਮੈਂ ਨਹੀਂ।
ਇੰਨਾ ਕੀ ਜਾਂਦੇ ਨਾ, ਹੁਣ ਜ਼ਿਆਦਾ ਹੋ ਗਿਆ ਨਾ, ਜਾਂ ਫਲੈਕਸੀਬਿਲਿਟੀ ਇਹਨਾਂ ਦੀ ਵੇਖੋ, ਇੰਨੀ ਫਲੈਕਸੀਬਿਲਿਟੀ ਹੋ ਗਈ ਇਹਨਾਂ ਦੀ।
ਫਿਰ ਇੱਥੇ, ਫਿਰ ਇੱਥੇ, ਫਿਰ ਇੱਥੇ, ਫਿਰ ਇੱਥੇ, ਫਿਰ ਇੱਥੇ।
ਇਹ ਲਗਾਤਾਰ ਕਰਨ ਦਾ ਨਤੀਜਾ ਵਾ। ਹਾਂ, ਤੀਜੀ ਐਕਸਰਸਾਈਜ਼ ਕਰੋ।
ਇਧਰੋਂ।
ਹਾਂ ਹਾਂ, ਚਲੋ ਦੱਸੋ ਦੱਸੋ, ਘੁੰਮਣਾ, ਟਵਿਸਟ ਕਰਨਾ। ਚਲੋ, ਬਹੁਤ ਵਧੀਆ। ਅਭੀ ਜੀ ਬਿਲਕੁਲ ਆ ਰਹੀ ਪ੍ਰੋਪਰ ਵੀਡੀਓ? ਠੀਕ ਹੈ ਜੀ।
ਓਕੇ।
ਹਾਂਜੀ, ਚਲੋ ਅਗਲੀ ਐਕਸਰਸਾਈਜ਼ ਕਰਨਗੇ। ਚਲੋ ਜੀ। ਹਾਂ, ਜਿੰਨੀ ਕੁ ਲੱਤ ਚੁੱਕੀ ਜਾਂਦੀ ਨਾ ਓਨੀ ਚੁੱਕਣੀ, ਜ਼ਬਰਦਸਤੀ ਨਹੀਂ ਕਰਨਾ ਕੋਈ ਵੀ। ਆ ਜੇ
ਇੱਥੇ ਕਰ ਲਾ, ਇੱਥੇ ਕਰ ਲਾ, ਇੱਥੇ ਕਰ ਲਾ।
ਠੀਕ ਹੈ ਜੀ, ਇਸ ਤਰ੍ਹਾਂ ਕਰਨੀ।
ਬਸ।
ਉਧਰ ਮੈਨੂੰ ਨਹੀਂ ਪੁੱਛਣਾ ਬਸ, ਠੀਕ ਆ। ਹਾਂ, ਹੁਣ ਅਗਲੀ ਐਕਸਰਸਾਈਜ਼, ਚਲੋ।
ਇਹ ਬਿਲਕੁਲ ਨੋਰਮਲ ਜਿਹੀਆਂ ਐਕਸਰਸਾਈਜ਼ਾਂ ਦੱਸੀਆਂ ਜਿਹੜਾ ਹਰ ਕੋਈ ਬੜੀ ਆਸਾਨੀ ਨਾਲ ਕਰ ਸਕਦਾ। ਚਲੋ ਜਲਦੀ ਜਲਦੀ ਕਰਨਾ ਸੀ। ਚਲੋ ਹੈ, ਚਲੋ ਚਲੋ ਜੀ, ਇਹ ਐਕਸਰਸਾਈਜ਼ ਹੋ ਗਿਆ। ਹੁਣ ਅਗਲੀ ਐਕਸਰਸਾਈਜ਼ ਕਰਾਂਗੇ ਅਸੀਂ ਲੰਮੇ ਪੈ ਗਏ। ਚਲੋ ਜੀ, ਪੈ ਜਾ ਲੰਮੇ। ਠੀਕ ਹੈ ਜੀ, ਸਾਹ ਲੈਂਦੇ ਹੋਏ ਉੱਪਰ ਨੂੰ ਵੇਖੋ। ਇੱਥੇ ਫਿਰ ਆਪਾਂ ਪੁੱਛਾਂਗੇ ਇੱਕ ਵਾਰੀ ਇਹਨਾਂ ਨੂੰ, ਪਹਿਲੇ ਦਿਨ ਇਹਨਾਂ 'ਚ ਆਇਆ ਜਾਂਦਾ ਸੀ ਉੱਪਰ? ਕਿੰਨਾ ਹੀ ਆ ਜਾਂਦਾ ਸੀ? ਥੋੜਾ ਜਿਹਾ, ਠੀਕ ਆ। ਚਲੋ ਹੁਣ ਇਸ ਤੋਂ ਬਾਅਦ ਕਰੋ ਦੂਜੀ ਐਕਸਰਸਾਈਜ਼। ਤੁਸੀਂ ਹਰ ਇੱਕ ਐਕਸਰਸਾਈਜ਼ ਨੂੰ 1 ਤੋਂ 2 ਮਿੰਟ ਕਰਨ ਦੀ ਕੋਸ਼ਿਸ਼ ਕਰਨੀ। ਪਹਿਲੋਂ ਪਹਿਲੋਂ ਹੋ ਸਕਦਾ ਤੁਸੀਂ 10 ਸੈਕਿੰਡ ਕਰੋ, 20 ਸੈਕਿੰਡ ਕਰੋ, 30 ਸੈਕਿੰਡ ਕਰੋ, ਪਰ ਹੌਲੀ ਹੌਲੀ ਇਹਦਾ ਅਭਿਆਸ ਵੀ ਵਧੂਗਾ ਤੇ ਤੁਹਾਡੀ ਫਲੈਕਸੀਬਿਲਿਟੀ ਵੀ ਵੱਧ ਜਾਊਗੀ। ਚਲੋ ਹੁਣ ਦੂਜੀ ਐਕਸਰਸਾਈਜ਼।
ਹੱਥਾਂ ਦਾ ਦੱਸਿਆ ਨਹੀਂ ਕਿ ਹੱਥ ਇੱਧਰ ਰੱਖਣੇ।
ਹੋਰ ਮੈਂ ਜੀ ਆਪ ਦੱਸਿਆ ਕਰੋ। ਹੱਥ ਦੇ ਹੱਥ ਰੱਖੇ, ਪੈਰ ਪਿੱਛੋਂ ਜੋੜੇ ਹੋਏ ਤੇ ਚੁੱਕੋ ਤਾਂ ਨੂੰ। ਸਾਹ ਲੈਂਦੇ ਹੋਏ ਉੱਪਰ ਤੇ ਸਾਹ ਛੱਡਦੇ ਹੋਏ ਥੱਲੇ। ਉੱਪਰ ਉਨੀ ਦੇਰ ਰੁਕਣਾ ਜਿੰਨੀ ਦੇਰ ਤੁਸੀਂ ਸਾਹ ਰੋਕ ਸਕਦੇ ਜੀ। ਆਗੋ ਸਾਹ ਲਿਆ, ਉੱਪਰ ਰੁਕਣਾ ਇੱਥੇ। ਇਸ ਤੋਂ ਬਾਅਦ ਹੌਲੀ ਹੌਲੀ ਠਾਂ ਆ ਜਾਓ। ਲੋ ਜੀ, ਇਹ ਵੀ ਐਕਸਰਸਾਈਜ਼ ਕੰਪਲੀਟ ਹੋ ਗਈ। ਹੁਣ ਤੀਜੀ ਐਕਸਰਸਾਈਜ਼ ਕਰਾਂਗੇ।
ਚਲੋ।
ਸਾਹ ਲੈਂਦੇ ਹੋਏ ਤਾਂਹ ਨੂੰ, ਘੁੰਮਦੇ ਹੋਏ ਪਿੱਛੇ ਨੂੰ ਵੇਖਾਂਗੇ। ਵੇਖੋ, ਫਿਰ ਸਾਹ ਛੱਡਦੇ ਹੋਏ ਠਾਂ ਨੂੰ, ਫਿਰ ਸਾਹ ਲੈਂਦੇ ਹੋਏ ਤਾਂਹ ਨੂੰ, ਫਿਰ ਦੂਜੀ ਸਾਈਡ ਤੋਂ ਵੇਖਾਂਗੇ ਪਿੱਛੇ। ਅਸ਼ੋਕ ਜੀ, ਹੋ ਰਿਹਾ ਵਧੀਆ ਢੰਗ ਨਾਲ? ਚਲੋ ਜੀ, ਠਾਂ ਕਰੋ। ਹੁਣ ਅਗਲੀ ਐਕਸਰਸਾਈਜ਼ ਕਰੋ। ਕਰੋ, ਕਿਹੜੀ ਕਰਦੇ?
ਲੈ, ਇੱਥੇ ਯਾਰ ਪਿੱਛੇ ਹੱਥ ਕਰ ਲੱਤ ਤੇਰਾ
ਚੇਤਾ ਭੁੱਲ ਗਿਆ ਜੀ।
ਕੋਈ ਗੱਲ ਨਹੀਂ।
ਤੇਰੇ ਬੜਾ ਕਰਦਾ ਹੈ।
ਹਾਂ, ਚਲੋ ਜੀ, ਇੱਕ ਲੱਤ ਤਾਂ ਚੁੱਕਾਂਗੇ। ਵੇਖੋ ਜੀ, ਅੱਜ ਜਿੰਨੀ ਲੱਤ ਅੱਜ ਚੁੱਕ ਲੈਂਦੇ ਆ ਨਾ ਪਹਿਲੇ ਦਿਨ, ਦੱਸੋ ਫੋਰਮੈਨ ਜੀ, ਕਿੰਨੀ ਕੁ ਲੱਤ ਚੁੱਕੀ ਜਾਂਦੀ ਤੁਹਾਡੇ ਕੋਲ ਪਹਿਲੇ ਦਿਨ? ਠੀਕ ਆ, ਹੁਣ ਫਲੈਕਸੀਬਿਲਿਟੀ ਵੱਧਦੀ ਜਾਂਦੀ ਤੁਹਾਡੀ। ਚਲੋ ਜੀ, ਕਰੋ। ਹਾਂ, ਉਹ ਬਹੁਤ ਵਧੀਆ, ਬਹੁਤ ਵਧੀਆ।
ਮੈਂ ਤਾਂ ਲੈ।
ਅਸ਼ੋਕ ਜੀ ਦੇ ਪਹਿਲਾਂ ਹੀ ਸਿੱਖੇ ਹੋਏ ਲੱਗਦੇ ਹੈ। ਤੇ ਚਲੋ ਕਰੋ ਦੂਜੀ ਲੱਤ ਤੋਂ ਵੀ। ਲਓ ਜੀ, ਆਪਾਂ ਬਹੁਤਾ ਟਾਈਮ ਨਹੀਂ ਵੇਸਟ ਕਰਨਾ।
ਬਸ।
ਹੁਣ ਅਗਲੀ ਐਕਸਰਸਾਈਜ਼ ਕਰੋ। ਚਲੋ,
ਅਰੇ, ਹਾਂ, ਚੇਤਾ ਭੁੱਲ ਗਿਆ ਨਾ।
ਹੱਥ ਅੱਗੇ ਨੂੰ ਕਰੋ, ਹੱਥ ਅੱਗੇ ਨੂੰ। ਹਾਂ, ਇੱਕ ਲੱਤ ਤੇ ਇੱਕ ਹੱਥ। ਵੇਖੋ, ਸਾਹ ਲੈਂਦੇ ਹੋਏ ਉੱਪਰ, ਸਾਹ ਛੱਡਦੇ ਹੋਏ ਥੱਲੇ। ਬਹੁਤਾ ਚਿਰ ਨਹੀਂ ਆਪਾਂ ਰੁਕਣਾ, ਰੁਕਣ ਦੀ ਕੋਸ਼ਿਸ਼ ਕਰਨੀ ਜਿੰਨੇ ਚਿਰ ਰੁਕਿਆ ਜਾਂਦਾ ਆਸਾਨੀ ਨਾਲ। ਹੁਣ ਦੂਜੀ ਸਾਈਡ ਤੋਂ। ਠੀਕ ਆ ਜੀ। ਹੁਣ ਫੋਰਮੈਨ ਜੀ, ਅਗਲੀ ਐਕਸਰਸਾਈਜ਼ ਕਰੋ। ਠੋਡੀਆਂ ਥੱਲੇ ਹੱਥ ਰੱਖ ਕੇ ਕਿਉਂਕਿ ਇਹਨਾਂ ਨੂੰ ਇਹ ਕਈ ਵਾਰੀ ਭੁੱਲ ਜਾਂਦਾ ਨਾ, ਦੱਸਣਾ ਪੈਂਦਾ। ਬਾਕੀ ਐਕਸਰਸਾਈਜ਼ ਆਪ ਹੀ ਕਰਦੇ। ਚਲੋ ਕਰੋ। ਕੋਸ਼ਿਸ਼ ਕਰਨੀ ਅੱਡੀਆਂ ਨੂੰ ਚੂਲਿਆਂ ਨਾਲ ਲਗਾਉਣ ਦੀ, ਜ਼ਬਰਦਸਤੀ ਕੋਈ ਨਹੀਂ ਕਰਨੀ। ਜਿੱਥੇ ਤੱਕ ਜਾਂਦਾ ਆਰਾਮ ਨਾਲ ਉੱਥੇ ਤੱਕ ਖੜੋ। ਚਲੋ, ਆਹ ਐਕਸਰਸਾਈਜ਼ ਮਜ਼ਾ ਬੜਾ ਆਉਂਦਾ ਵਾ, ਤੁਸੀਂ ਹਟਣਾ ਨਹੀਂ ਜਲਦੀ, ਸਿੱਧੇ ਹੋ ਜਾਓ, ਅਗਲੀ ਐਕਸਰਸਾਈਜ਼ ਕਰੋ। ਆਪਾਂ ਜਲਦੀ ਜਲਦੀ, ਵੀਡੀਓ ਲੰਬੀ ਹੋਈ ਜਾਂਦੀ ਨਾ, ਮੁਕਾਈਏ ਇਹਨੂੰ। ਲਓ ਜੀ, ਸਰੀਰ ਨੂੰ ਖਿੱਚ ਪਾਓ ਤੈਨੂੰ ਹੋਰ ਮੈਨੂੰ ਵੀ ਸਰੀਰ ਨੂੰ ਪਹਿਲਾਂ ਖਿੱਚ ਪਾਓ ਜੀ। ਇਹਨਾਂ ਦਾ ਤਜਰਬਾ ਜ਼ਿਆਦਾ ਇਸ ਵੇਲੇ, ਕਿਉਂਕਿ ਇਹਨਾਂ ਨੇ ਆਪਣਾ ਕਮਰ ਦਰਦ ਠੀਕ ਕੀਤਾ। ਲਓ ਜੀ, ਹੁਣ ਅਸ਼ੋਕ ਜੀ ਕਰੋ। ਛਾਤੀ ਨੂੰ ਗੋਡੇ ਨਾਲ ਲਗਾਉਣ ਦੀ ਕੋਸ਼ਿਸ਼ ਕਰਨੀ ਨਾ, ਇਹ ਨਹੀਂ ਚੁੱਕਣਾ, ਕਮਰ ਦਰਦ ਦਾ ਨਹੀਂ ਚੁੱਕਣਾ, ਠੀਕ ਆ? ਹਾਂ, ਚਲੋ, ਜਿਹਨੂੰ ਕਮਰ ਦਰਦ ਆ ਉਹ ਨਹੀਂ ਚੁੱਕੂਗੇ, ਕਮਰ ਦਰਦ ਦਾ ਪੈ ਕੇ ਚੱਲਣ ਦਿਆ ਵਾ।
ਬਸ।
ਚਾਬੀ ਤੁਹਾਡੀ। ਹਾਂ, ਬਸ, ਚਲੋ ਅਗਲੀ ਐਕਸਰਸਾਈਜ਼।
ਲੱਕ ਚੁੱਕਣਾ ਹੀ।
ਹਾਂ, ਦੱਸੋ ਦੱਸੋ, ਆਪ ਦੱਸਣਗੇ।
ਸਾਹ ਦੱਸੋ ਕਿਤਨਾ।
ਹੱਥ ਠਾਂ ਰੱਖੋ ਅਸ਼ੋਕ ਜੀ। ਹਾਂ, ਪਹਿਲੋਂ ਜੇ ਨਹੀਂ ਹੁੰਦਾ ਕਿਸੇ ਕੋਲ ਤੇ ਉਹ ਹੱਥ ਥੱਲੇ ਸਪੋਰਟ ਲੈ ਸਕਦੇ ਆ।
ਸਾਹ ਦੱਸੋ ਕਿਤਨਾ ਸਾਹ।
ਹਾਂ, ਸਾਹ ਛੱਡਦੇ ਹੋਏ ਉੱਪਰ ਨੂੰ ਜਾਣਾ, ਛੱਡਦੇ ਹੋਏ ਤੇ ਥੱਲੇ ਲੈਣਾ ਸਾਹ, ਠਾਂ ਆਉਂਦੇ ਹੋਏ ਸਾਹ ਲੈਣਾ ਤੇ ਉੱਪਰ ਜਾਂਦੇ ਹੋਏ ਸਾਹ ਛੱਡਣਾ। ਇਹ 'ਚ ਉਲਟਾ ਹੁੰਦਾ, ਠੀਕ ਆ? ਹਾਂਜੀ, ਹੁਣ ਅਗਲੀ ਐਕਸਰਸਾਈਜ਼ ਕਰੋ।
ਕਰ ਬੰਦ ਕਰ ਦੋ।
ਸਭੀ ਤੋਂ ਘੁਮਾ ਮਾੜਾ ਜਿਹਾ। ਹਾਂ, ਮਾੜਾ ਮਾੜਾ ਇੱਧਰ ਘੁਮਾ ਦੇ।
ਠੀਕ ਹੈ।
ਹਾਂਜੀ, ਇੱਧਰ ਆ ਥੋੜ੍ਹਾ ਜਿਹਾ। ਹਾਂਜੀ, ਆਹ ਦੇਖੋ, ਟਵਿਸਟ ਕਰਨਾ ਸੀ ਨੂੰ। ਚਿਹਰਾ ਉੱਧਰ ਆ, ਗੋਡੇ ਇੱਧਰ ਆ, ਗੋਡਿਆਂ ਤੇ ਗੋਡੇ ਪੂਰੇ ਨਾਲ ਮਿਲੇ ਹੋਏ। ਚਲੋ ਦੂਜੇ ਬੰਨੇ, ਠੀਕ ਆ? ਗੋਡਿਆਂ ਨਾਲ ਗੋਡੇ ਮਿਲੇ ਹੋਏ, ਇੱਧਰ ਤੇ ਗਰਦਨ ਆਪਣੀ ਇੱਧਰ। ਇੱਕ ਵਾਰੀ ਇਹ ਕਰਨਾ, ਯਾਨੀ ਕਿ ਇੱਕ ਐਕਸਰਸਾਈਜ਼ ਇਹ ਆ, ਉਸ ਤੋਂ ਬਾਅਦ ਇਹਦਾ ਆਪਾਂ ਥੋੜਾ ਐਡਵਾਂਸ ਵਰਜਨ ਕਰਾਂਗੇ। ਜਦੋਂ ਇਹ ਐਕਸਰਸਾਈਜ਼ ਕਰਨੀ ਸ਼ੁਰੂ ਕਰੀਏ ਨਾ ਤੇ ਮਜ਼ਾ ਬਹੁਤ ਆਉਂਦਾ ਵਾ। ਹੁਣ ਪੈਰਾਂ ਥੋੜਾ ਜਿਹਾ ਖੋਲਾਂਗੇ, ਗੋਡੇ ਨੂੰ ਗਿੱਟਿਆਂ ਨਾਲ ਲਗਾਵਾਂਗੇ।
ਪਾਣੀ ਬਿਲਕੁਲ ਨਹੀਂ।
ਵੇਖੋ ਫੇਰ ਸ਼ੋ ਜੀ, ਫੋਰਮੈਨ ਜੀ ਅਜੇ ਵੀ ਗਲਤ ਕਰਦੇ ਜੀ, ਉਧਰ ਵੇਖਣਾ।
ਵੇਖਣਾ ਉਧਰ ਹੀ।
ਓਹੋ, ਵੇਖੋ, ਅਜੇ ਵੀ ਕਈ ਵਾਰੀ ਭੁਲੇਖਾ ਲੱਗ ਜਾਂਦਾ ਇਹਨਾਂ ਨੂੰ। ਹਾਂ, ਆਹ ਸਹੀ ਆ। ਜਿੱਧਰ ਗੋਡੇ ਮੁੜੇ ਆ ਉਧਰ ਨਹੀਂ ਕਰਨਾ ਗਰਦਨ, ਗਰਦਨ ਦੂਜੇ ਬੰਨੇ ਕਰਨਾ। ਆਹ ਅਸ਼ੋਕ ਜੀ ਬਿਲਕੁਲ ਸਹੀ ਕਰਦੇ ਪਏ ਆ। ਬਸ ਥੋੜਾ ਜਿਹਾ ਇਹਨਾਂ ਨਾ ਹੌਲੀ ਹੌਲੀ ਨਾ ਗੋਡਾ ਗਿੱਟੇ ਨਾਲ ਲੱਗਣਾ ਸ਼ੁਰੂ ਹੋ ਜਾਊਗਾ। ਫੋਰਮੈਨ ਸਾਹਿਬ ਦਾ ਤਾਂ ਲੱਗਣਾ ਸ਼ੁਰੂ ਹੋ ਗਿਆ।
ਇਹ ਮੇਰਾ ਇੱਧਰੋਂ ਲੱਗ ਜਾਂਦਾ, ਉੱਧਰ ਨੂੰ।
ਹਾਂ, ਇੱਧਰਲਾ ਲੱਗ ਜਾਂਦਾ, ਦੂਜਾ ਵੀ ਲੱਗਣਾ ਸ਼ੁਰੂ ਹੋ ਜਾਊਗਾ।
ਚਲੋ ਬਸ, ਹੁਣ ਅਗਲੀ ਐਕਸਰਸਾਈਜ਼ ਕਿਹੜੀ ਕਰ ਦਿੰਦੇ ਜੀ? ਹਾਂ, ਬਸ ਹੈ ਬਸ।
ਅਗਲੀ ਉੱਠ ਕੇ ਵਾਧੂ।
ਹਾਂ, ਲੋ ਜੀ, ਇੰਨੀਆਂ ਐਕਸਰਸਾਈਜ਼ਾਂ ਨਾਲ ਹੀ ਇਹਨਾਂ ਨੂੰ ਫਰਕ ਪੈ ਗਿਆ। ਇਹ ਤੋਂ ਬਾਅਦ ਵੀ ਇੱਕ ਐਕਸਰਸਾਈਜ਼ ਇਹ ਕਰ ਦਿੰਦੇ ਆ, ਪੂਰਾ ਸਰੀਰ ਨੂੰ ਖਿੱਚ ਪਾਉਣੀ ਹੁੰਦੀ ਆ ਲੰਮੇ ਪੈ ਕੇ। ਉਹ ਜੇ ਇੱਕ ਵਾਰੀ ਪਾਉਣੀ ਤੇ ਪਾ ਲਓ, ਜੇ ਨਹੀਂ ਪਾਉਣੀ ਤੇ ਕੋਈ ਗੱਲ ਨਹੀਂ, ਪੈ ਪਾਓ ਚੰਗਾ। ਆ ਕੋ ਹੱਥ ਮਿਲਾਏ, ਪਿੱਛੇ ਨੂੰ ਖਿੱਚੇ, ਪੈਰਾਂ ਨੂੰ ਅੱਗੇ ਕਰਨ ਦੀ ਕੋਸ਼ਿਸ਼ ਕਰਨੀ ਜਿੰਨਾ ਕਰ ਸਕਦੇ ਮੈਕਸਿਮਮ। ਆ ਇਧਰ ਸਭ ਹੀ ਲਾਗੇ ਵਿਖਾਓ ਅਸ਼ੋਕ ਨੂੰ। ਬਿਲਕੁਲ ਓਕੇ ਕੀਤਾ ਇਹਨਾਂ ਨੇ। ਆ ਇੱਥੇ ਸਾਡੀ ਐਕਸਰਸਾਈਜ਼ ਕੰਪਲੀਟ ਹੁੰਦੀ ਹੈ। ਲਓ ਜੀ, ਖੜੇ ਹੋ ਤੇ ਖੜੇ ਕਿੱਦਾਂ ਵਾ? ਸਾਈਡ ਵੱਲ ਝੁੱਕ ਕੇ ਦੱਸਣਾ ਤੁਹਾਨੂੰ। ਹਾਂ, ਕਦੀ ਵੀ ਸਿੱਧੇ ਖੜੇ ਨਹੀਂ ਹੋਣਾ ਜਿਹਨਾਂ ਕਮਰ ਦਰਦ ਦਾ, ਸਾਈਡ ਵੱਲ ਹੋ ਕੇ ਕਰੋ। ਵੈਸੇ ਤੇ ਹਰ ਕਿਸੇ ਨੂੰ ਸਾਈਡ ਵੱਲ ਹੋ ਕੇ ਹੀ ਉੱਠਣਾ ਚਾਹੀਦਾ। ਦੋਸਤੋ, ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਪਸੰਦ ਆਈ ਤਾਂ ਇਸ ਨੂੰ ਲਾਈਕ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਅਸੀਂ ਇਸ ਤਰ੍ਹਾਂ ਵੀਡੀਓ ਲਿਆਉਂਦੇ ਰਵਾਂਗੇ ਵੱਖ-ਵੱਖ ਰੋਗਾਂ ਤੇ। ਹੁਣ ਦਿਓ ਸਾਨੂੰ ਇਜਾਜ਼ਤ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਵਿੱਚ। ਧੰਨਵਾਦ।